ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News. ਦੇਸ਼ ਦੇ ਵਿੱਚ ਅੱਜ ਵਿੱਤ ਮੰਤਰੀ ਦੀ ਤਰਫੋਂ ਬਜਟ ਪੇਸ਼ ਕੀਤਾ ਗਿਆ ਹੈ। ਉਹਦੇ ਤੇ ਸਾਡੇ ਨਾਲ ਖਾਸ ਗੱਲਬਾਤ ਕਰਨ ਲਈ ਮੌਜੂਦ ਨੇ ਮੈਂਬਰ ਆਫ ਪਾਰਲੀਮੈਂਟ ਗੁਰਮੀਤ ਸਿੰਘ ਔਜਲਾ ਜੀ। ਆਓ ਇਹਨਾਂ ਨਾਲ ਗੱਲਬਾਤ ਕਰਨੇ ਆ। ਸਰ, ਅੱਜ ਬਜਟ ਪੇਸ਼ ਕੀਤਾ ਗਿਆ, ਪੰਜਾਬ ਦੇ ਲਈ ਕੀ ਕੁਝ ਬਜਟ ਦੇ ਵਿੱਚ ਰਿਹਾ?
ਦੇਖੋ, ਅੱਜ ਦੇਸ਼ ਦਾ ਬਜਟ ਪੇਸ਼ ਹੋਇਆ ਔਰ ਕਰੀਬ 52 ਲੱਖ ਕਰੋੜ ਦਾ ਬਜਟ ਹੈ, ਜਿਹਦੇ 'ਚ ਜਿਹੜੀ ਆਪਣੀ ਜਿਹੜੀ ਸਰਕਾਰ ਦੀ ਜਿਹੜੀ ਆਮਦਨੀ ਉਹ 32 ਕੁ ਲੱਖ ਕਰੋੜ ਰੁਪਈਆ ਹੈਗੀ ਹੈ, 32 ਤੋਂ 34 ਲੱਖ ਕਰੋੜ ਰੁਪਏ। ਕਿਉਂਕਿ ਜੇ ਡਿਟੇਲ ਪੜ੍ਹਨਾ ਹੈ, ਅਸੀਂ ਪੜ੍ਹਿਆ ਨਹੀਂ, ਬਟ ਜਿਹੜਾ ਸਾਡਾ ਕਿਆਸ ਰਹੀ 18 ਲੱਖ ਦਾ ਕਰਜ਼ਾ ਇਹਨਾਂ ਨੇ ਲੈਣਾ ਹੈ ਬਾਹਰੋਂ। ਔਰ ਸਭ ਤੋਂ ਵੱਡੀ ਦੇਸ਼ ਲਈ ਤਰਾਸਦੀ ਦੀ ਗੱਲ ਇਹ ਹੈ ਕਿ ਜਦੋਂ ਯੂਪੀਏ ਸਰਕਾਰ ਗਈ ਸੀ, 54 ਲੱਖ ਕਰੋੜ ਦਾ ਕਰਜ਼ਾ ਸੀ ਦੇਸ਼ 'ਤੇ। ਅੱਜ 12 ਸਾਲ ਹੋ ਗਏ ਇਸ ਗੌਰਮੈਂਟ ਨੂੰ ਬਣੇ ਹੋਏ, ਐਨਡੀਏ ਦੇ ਨੂੰ, BJP ਦੀ ਗੌਰਮੈਂਟ ਨੂੰ। ਅੱਜ 200 ਲੱਖ ਕਰੋੜ ਤੋਂ ਉੱਤੇ ਜਿਹੜਾ ਪੰਜਾਬ ਦੇ ਉੱਤੇ ਕਰਜ਼ਾ ਹੈ। ਮਤਲਬ ਪਹਿਲੀ ਗੱਲ ਤੇ ਕਰਜ਼ਾ ਦੇਖੋ 150 ਲੱਖ ਕਰੋੜ ਤੋਂ ਮਤਲਬ 10 ਸਾਲਾਂ 'ਚ ਚੜ੍ਹਾ ਤਾ 12 'ਚ। ਦੂਜੀ ਗੱਲ, ਪਬਲਿਕ ਸੈਕਟਰ ਯੂਨਿਟ ਸਾਰੇ ਵੇਚਤੇ, ਜਿਹੜੇ ਸਰਕਾਰੀ ਅਦਾਰੇ ਸੀ ਉਹ ਵੇਚ ਦਿੱਤੇ ਗਏ, ਜਾਂ ਜਿਹੜੇ ਸਰਕਾਰੀ ਅਦਾਰੇ ਉਹਨਾਂ ਦਾ ਕੰਮ ਇੰਨਾ ਧੀਮਾ ਕਰ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਪ੍ਰਾਈਵੇਟਾਈਜੇਸ਼ਨ ਹੋਣਾ ਤੈਅ ਹੈ। BSNL ਹੈ, ਦੇਖੋ ਅਡਾਨੀ ਆਪਣਾ ਜੇ ਤੁਹਾਡਾ ਮਿੱਤਰ ਹੈ ਤੇ ਅਡਾਨੀ ਜੇ ਆਪਣਾ ਚੈਨਲ ਕਾਮਯਾਬ ਕਰ ਸਕਦਾ ਹੈ, ਆਪਣਾ ਸੋਰੀ ਟੈਲੀਫੋਨ ਦਾ ਸਿਸਟਮ, ਤੇ ਫਿਰ ਤੁਸੀਂ ਆਪ ਉਹ ਤੁਹਾਨੂੰ ਸਲਾਹ ਕਿਉਂ ਨਹੀਂ ਦੇ ਸਕਦਾ ਕਿ ਤੁਸੀਂ ਆਪਣਾ ਵੀ BSNL ਚੰਗਾ ਕਰੋ। ਕੁੱਲ ਮਿਲਾ ਕੇ ਸਰਕਾਰ ਨੇ ਸਾਰਾ ਜਿਹੜਾ ਸਰਮਾਇਆ ਉਹ ਵੀ ਵੇਚਿਆ, ਕਰਜ਼ਾ ਵੀ ਚੱਕ ਲਿਆ, ਪਲੱਸ ਨੌਜਵਾਨਾਂ ਲਈ ਕੋਈ ਰੁਜ਼ਗਾਰ ਦੀ ਗੱਲ ਨਹੀਂ ਕੀਤੀ, ਕੋਈ ਨਵੇਂ ਹੌਸਪੀਟਲ ਖੋਲ੍ਹਣ ਦੀ ਗੱਲ ਨਹੀਂ ਕੀਤੀ, ਕੋਈ ਏਮਜ਼ ਵਰਗੇ ਹੌਸਪੀਟਲ ਨਵੇਂ ਬਣਾਉਣ ਦੀ ਗੱਲ ਨਹੀਂ ਕੀਤੀ। ਸੋ ਇਸ ਬਜਟ 'ਚ ਕਿਤੇ ਕੁਛ ਵੀ ਨਹੀਂ ਹੈਗਾ। ਪੰਜਾਬ ਖਾਸ ਕਰਕੇ ਇਸ ਗੱਲ ਤੋਂ ਬਹੁਤ ਨਿਰਾਸ਼ਾ ਹੋਈ ਹੈ ਕਿ ਪੰਜਾਬ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਜਾ ਰਹੇ ਸੀ, ਸਾਨੂੰ ਉਮੀਦ ਸੀ ਕਿ ਕੁਛ ਨਾ ਕੁਛ ਨਵੀਂ ਚੀਜ਼ ਦੇ ਕੇ ਜਾਣਗੇ, ਪਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਕੁਛ ਵੀ ਪੰਜਾਬ ਲਈ ਨਹੀਂ ਦਿੱਤਾ। ਔਰ ਨਾ ਕਰਜ਼ੇ ਮਾਫੀ ਦੀ ਗੱਲ ਹੋਈ ਹੈ, ਨਾ ਕੋਈ ਮਜ਼ਦੂਰਾਂ ਲਈ ਮਤਲਬ ਗਰੀਬਾਂ ਦੀ ਕੋਈ ਸਹੂਲਤ ਦੀ ਗੱਲ ਕੀਤੀ ਗਈ ਹੈ। ਬਾਰਡਰ ਏਰੀਏ ਦੇ ਉੱਤੇ ਐਂਟੀ ਡਰੋਨ ਸਿਸਟਮ ਲਾਉਣ ਲਈ ਅਸੀਂ ਬਾਰ-ਬਾਰ ਮੰਗ ਕਰਦੇ ਹਾਂ, ਟੈਕਨੋਲੋਜੀ ਵਿਕਸਿਤ ਕਰਨ ਲਈ, ਉਹਦੇ ਲਈ ਫੰਡ ਰਾਖਵੇਂ ਰੱਖੇ ਜਾਣ, ਪਰ ਇਹਨਾਂ ਨੇ ਕੋਈ ਵੀ ਡਿਵੈਲਪਮੈਂਟ ਵਾਸਤੇ ਨਾ ਫੰਡ ਰਾਖਵੇਂ ਰੱਖੇ ਆ, ਨਾ ਟੈਕਨੋਲੋਜੀ ਵਿਕਸਿਤ ਕਰਨ ਦੀ ਗੱਲ ਕੀਤੀ ਹੈ। ਔਰ ਸਾਡਾ ਵਪਾਰ ਬੰਦ ਹੈ ਜਿਵੇਂ ਸਰਹੱਦ ਤੋਂ, ਲੋਕ ਕਿੱਦਾਂ ਗੁਜ਼ਾਰਾ ਕਰ ਰਹੇ ਨੇ, ਇੰਡਸਟਰੀ ਜਿਹੜੀ ਪੰਜਾਬ ਦੀ ਸਰਵਾਈਵ ਨਹੀਂ ਕਰ ਪਾ ਰਹੀ। ਲਾਗੇ ਜਿਹੜੇ ਨੀਮ ਪਹਾੜੀ ਏਰੀਏ ਨੇ ਉਹਨਾਂ ਨੂੰ ਜਿਹੜਾ ਸਬਸਿਡਾਈਜ਼ ਕੀਤਾ ਗਿਆ ਆ, ਉਹਨਾਂ ਨੂੰ ਟੈਕਸਾਂ ਦੇ ਉੱਤੋਂ ਛੋਟ ਹੈ, ਪੰਜਾਬ ਕੋਲ ਇਹ ਵੀ ਕੁਛ ਨਹੀਂ ਹੈਗਾ। ਸੋ ਪੰਜਾਬ ਦੇ ਲਈ ਬਿਲਕੁਲ ਨਿਰਾਸ਼ਾਜਨਕ ਬਜਟ ਰਿਹਾ। ਔਰ ਦੁੱਖ ਦੀ ਗੱਲ ਹੈ, ਅੱਜ PM ਸਾਹਿਬ ਪੰਜਾਬ ਜਾ ਰਹੇ ਨੇ, ਜਾਣ ਦੇ ਬਾਵਜੂਦ ਵੀ ਉਹਨਾਂ ਦਾ ਇਸ ਗੱਲੋਂ ਬੇਰੁਖੀ ਜਿਹੜੀ ਹੈ ਪੰਜਾਬ ਨੂੰ ਨਾ ਕੁਛ ਦੇਣਾ, ਇਹ ਦਰਸਾਉਂਦੀ ਹੈ ਕਿ ਜਦੋਂ ਕਿਸਾਨੀ ਸੰਘਰਸ਼ ਹੋਇਆ ਸੀ ਉਹਦੇ 'ਚ PM ਸਾਹਿਬ ਨੇ ਕਾਨੂੰਨ ਵਾਪਸ ਲਏ ਸੀ, ਮਾਫੀ ਮੰਗੀ ਸੀ, ਤੇ ਮੈਨੂੰ ਲੱਗਦਾ ਉਹ ਗੁੱਸਾ ਅਜੇ PM ਸਾਹਿਬ ਦੇ ਮਨ 'ਚੋਂ ਜਾਂਦਾ ਨਹੀਂ।
ਸਰ, ਬਜਟ ਦੇ ਵਿੱਚ ਸਾਊਥ ਦੇ ਸਟੇਟਾਂ ਦੇ ਨਾਂ ਵੀ ਲਿੱਤੇ ਗਏ ਨੇ, ਕੇਰਲ ਦਾ ਨਾਂ ਵੀ ਲਿੱਤਾ ਗਿਆ, ਉੱਥੇ ਇਲੈਕਸ਼ਨ ਤੇ ਪੰਜਾਬ ਦੇ ਵਿੱਚ ਹੈ, ਤੇ ਇਸ ਤਰ੍ਹਾਂ ਕਿਉਂਕਿ ਤੁਹਾਨੂੰ ਲੱਗਦਾ ਹੈ ਪੰਜਾਬ ਦੇ ਨਾਲ ਹਾਲ ਬੇਸਲੂਕੀ ਕੀਤੀ ਗਈ ਹੈ ਜਾਂ ਸਤਈ ਮਾਂ ਵਾਲਾ ਕੰਮ ਕੀਤਾ ਗਿਆ?
ਬਿਲਕੁਲ, ਪੰਜਾਬ ਨਾਲ ਮਤਲਬ ਵਖਰੇਵਾਂ ਕੀਤਾ ਗਿਆ ਬਹੁਤ ਵੱਡਾ। ਬਾਕੀ ਸਟੇਟਾਂ ਦੇ ਨਾਂ ਵੀ ਲਏ ਆ, ਇਲੈਕਸ਼ਨਾਂ ਹੋਣੀਆਂ ਨੇ, ਇਲੈਕਸ਼ਨ ਤੇ ਪੰਜਾਬ 'ਚ ਵੀ ਹੈ।
ਇਹਦਾ ਮਤਲਬ BJP ਦੇ ਏਜੰਡੇ ਤੇ ਪੰਜਾਬ ਨਹੀਂ ਹੈਗਾ। ਪੰਜਾਬ ਦੇ ਲੋਕ ਐਵੇਂ ਹੀ ਕੁਛ ਲੋਕ ਮੋਢਿਆਂ ਤੇ ਚੜ੍ਹੀ ਫਿਰਦੇ ਨੇ। ਮੇਰਾ ਮੰਨਣਾ ਹੈ ਕਿ ਉਹਨਾਂ ਨੂੰ ਇਹ ਧਿਆਨ ਦੇਣਾ ਚਾਹੀਦਾ ਕਿ BJP ਦੇ ਏਜੰਡੇ ਤੇ ਪੰਜਾਬ ਹੈ ਹੀ ਨਹੀਂਗਾ। ਨਾ ਪੰਜਾਬ ਦੀ ਡਰੱਗਸ ਪ੍ਰੋਬਲਮ ਹੈ, ਨਾ ਬੇਰੁਜ਼ਗਾਰੀ ਪ੍ਰੋਬਲਮ ਹੈ, ਨਾ ਲਾਅ ਐਂਡ ਆਰਡਰ ਪ੍ਰੋਬਲਮ ਉਹਨਾਂ ਦੇ ਏਜੰਡੇ ਤੇ ਹੈ, ਨਾ ਕਰਜ਼ਾ ਪੰਜਾਬ ਦਾ ਉਹਨਾਂ ਦੇ ਏਜੰਡੇ ਤੇ ਹੈ। ਬਾਰਡਰ ਸਟੇਟ ਹੈ, ਸਾਡੀਆਂ ਬਹੁਤ ਮੁਸ਼ਕਲਾਂ ਨੇ, ਉਹ ਵੀ ਕੋਈ ਉਹਨਾਂ ਦੇ ਏਜੰਡੇ ਤੇ ਨਹੀਂ ਹੈਗਾ। ਸੋ ਇਸ ਕਰਕੇ ਲੋਕਾਂ ਨੂੰ ਇਸ ਗੱਲ ਦਾ ਜ਼ਰੂਰ ਧਿਆਨ ਦੇਣਾ ਚਾਹੀਦਾ।
ਧੰਨਵਾਦ ਸਰ, ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਮੈਂਬਰ ਆਫ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ। ਦਿੱਲੀ ਤੋਂ Riyasat News ਲਈ ਕਰਨਜੀਤ ਸਿੰਘ।